ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ Facebook page ਤੇ ਜੀ। ਤੇ ਆਪਾਂ ਪਹੁੰਚੇ ਹੋਏ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦਾ ਜੀ ਟਰੈਕਟਰਾਂ ਦਾ। ਅੱਜ ਮੌਸਮ ਥੋੜਾ ਜਿਹਾ ਖਰਾਬ ਹੈ, ਇਸ ਕਰਕੇ ਟਰੈਕਟਰ ਘੱਟ ਆਏ ਹੋਏ ਆ ਜੀ। ਤੇ ਲਓ ਜੀ, ਸ਼ੁਰੂਆਤ ਕਰਦੇ ਹਾਂ ਆਪਾਂ ਸੋਨਾਲੀਕਾ ਤੋਂ। ਪਹਿਲਾ ਹੈਗਾ ਸੋਨਾਲੀਕਾ 750 ਜੀ, ਮਾਡਲ ਹੈਗਾ ਜੀ 2006, ਇਹਦੀ ਡਿਮਾਂਡ ਹੈਗੀ ਹੈ 2,65,000। ਪੰਜਾਬ ਦਾ ਨੰਬਰ ਹੈ ਜੀ PB 18। ਇੱਧਰ ਆ ਗਿਆ ਜੀ ਸਵਰਾਜ 744, ਮਾਡਲ ਹੈਗਾ 2004, ਇਹਦੀ ਡਿਮਾਂਡ ਹੈਗੀ ਹੈ 2,50,000 ਜੀ। ਡਬਲ ਕਲੱਚ ਹੈ ਇਹ। ਅੱਗੇ ਹੈਗਾ ਜੀ ਸਵਰਾਜ 735, 98 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ। ਰੇਟ ਹੈਗਾ ਇਹਦਾ 1,82,000। ਨਵੇਂ ਟਾਇਰ ਹੈ ਇਹਦੇ ਪਿਛਲੇ ਜੀ। PB 42 number ਹੈ ਇਹਦਾ ਜੀ। ਅੱਗੇ ਆ ਗਿਆ ਜੀ ਇੰਡੋ ਫਾਰਮ 3065, 2014 ਮਾਡਲ ਹੈ ਜੀ, ਰੇਟ ਹੈਗਾ 3,60,000। ਅੱਗੇ ਆ ਗਿਆ ਜੀ ਮਹਿੰਦਰਾ 235 ਏਅਰ ਫਲੋ, 2008 ਮਾਡਲ ਹੈ ਜੀ, ਰੇਟ ਹੈਗਾ ਇਹਦਾ 1,55,000। ਪੰਜਾਬ ਦਾ ਨੰਬਰ ਹੈ ਇਹਦਾ। ਇਹ ਟਰੈਕਟਰ ਬਹੁਤ ਘੱਟ ਮਿਲਦੇ ਆ ਜੀ। ਅੱਗੇ ਆ ਗਿਆ ਜੀ ਏਸ, ਮਾਡਲ ਹੈਗਾ 2009 ਜੀ, ਰੇਟ ਹੈਗਾ 2,35,000। ਮਿਊਜ਼ਿਕ ਸਿਸਟਮ ਉੱਪਰ ਲੱਗਿਆ ਹੋਇਆ ਹੈ, ਨਵੇਂ ਟਾਇਰ ਹੈ ਇਹਦੇ ਪਿਛਲੇ। ਅੱਗੇ ਆ ਗਿਆ ਜੀ ਜੌਂਡੀਅਰ 5103, ਸੌਰੀ, 51035, ਮਾਡਲ ਹੈਗਾ ਜੀ 2007, ਰੇਟ ਹੈਗਾ ਇਹਦਾ 3,30,000। ਹਰਿਆਣਾ ਨੰਬਰ ਹੈ ਇਹ ਜੀ। ਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਉੱਪਰ ਜੀ। ਅੱਗੇ ਹੈਗੇ ਜੀ ਮਹਿੰਦਰਾ 235 DI air flow, 2006 model ਹੈ ਜੀ, ਰੇਟ ਹੈਗਾ ਇਹਦਾ 1,60,000। ਪੰਜਾਬ ਦਾ ਨੰਬਰ ਹੈ ਜੀ ਇਹਦਾ। ਬਾਕੀ ਟਰੈਕਟਰ ਪੂਰਾ ਸਾਫ਼ ਪਿਆ ਜੀ, ਸੰਭਾਈ ਚੱਲਿਆ ਲੱਗਦਾ ਟਰੈਕਟਰ। ਸਾਰਾ ਓਰੀਜਨਲ ਟਰੈਕਟਰ ਹੈ ਜੀ, ਕਿਤੋਂ ਕੋਈ ਪੇਂਟ ਨਹੀਂ ਹੋਇਆ ਪਿਆ। 55-60 ਪੈਸੇ ਇਹਦੇ ਟਾਇਰ ਹੈ।
ਉਹ ਬਾਈ 25-26 ਹਜ਼ਾਰ, 25-26 ਹਜ਼ਾਰ ਦਾ ਕਰਾਂਗੇ।
ਤੇ ਲਓ ਜੀ, ਕਰਦੇ ਆਪਾਂ ਬਾਈ ਨਾਲ ਗੱਲ। ਬਾਈ ਸਤਿ ਸ੍ਰੀ ਅਕਾਲ ਜੀ।
ਇਹ ਮਾਡਲ 6 ਆ ਬਾਈ, ਕਾਪੀ 7 ਦੀ ਆ ਚਿੱਪ ਵਾਲੀ। ਮਗਰਲੇ ਟਾਇਰ ਹੈਗਾ 65-70 ਪੈਸੇ, ਮੂਹਰਲੇ ਨਵੇਂ। ਬਾਕੀ ਫੁੱਲ ਕੰਡੀਸ਼ਨ ਆ ਟਰੈਕਟਰ ਦੀ, ਸਾਰਾ ਓਰੀਜਨਲ ਆ।
ਤੇ ਇੰਜਨ ਗੇਅਰ ਦਾ ਕਿਵੇਂ ਜੀ?
ਇੰਜਣ ਗੇਅਰ ਦਾ ਜਮਾ ਓਕੇ ਰਿਪੋਰਟ ਆ ਬਾਈ ਯਾਰ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਸੰਦੋਹਾ ਬਾਈ। ਜਿਹੜੇ ਕਿ ਮੇਰੇ ਭਾਈ ਨੇ ਲੈਣਾ, ਫੋਨ ਕਰ ਲਿਆ ਆਪਾਂ ਨੂੰ ਨਾ, 98781 63144।
ਸੰਦੋਹਾ, ਠੀਕ। ਦੁਬਾਰੇ ਬੋਲ ਦਿਓ ਬਾਈ ਨੰਬਰ ਇੱਕ ਵਾਰ।
98781 63144।
ਠੀਕ ਹੈ ਬਾਈ। ਬਾਕੀ ਟਰੈਕਟਰ ਸੋਹਣਾ ਬਾਈ ਹਨਾ, ਓਰੀਜਨਲ ਲੱਗਦਾ ਸਾਰਾ।
7 ਮਾਡਲ ਆ, ਫੁੱਲ ਟਰੈਕਟਰ ਹੈ, ਸਾਰਾ ਓਰੀਜਨਲ A to Z ਬਾਈ। ਮੂਹਰਲੀ ਬੈਂਪਰ ਤੋਂ ਲੈ ਕੇ ਮਗਰਲੀਆਂ ਲਿੰਕ ਵਾਲੀਆਂ ਗੋਲੀਆਂ ਤੱਕ ਇੱਕੋ ਜਿਹਾ ਟਰੈਕਟਰ ਪਿਆ ਗਾ, ਟਮਾਟਰ ਵਰਗਾ।
ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਪਿਆ ਗਾ, ਸੰਭਾਈ ਚੱਲਿਆ ਹੋਇਆ ਟਰੈਕਟਰ ਹੈ।
ਇੱਕ ਪੈਸੇ ਦੀ ਕਮੀ ਵੀ ਨਹੀਂ ਟਰੈਕਟਰ 'ਚ, ਇੱਕ ਹੱਥ ਚੱਲਿਆ ਵਾ।
ਤੇ ਠੀਕ ਹੈ ਬਾਈ।
ਬਾਕੀ ਆਪਣੇ ਕੋਲ ਉਹ 13 ਮਾਡਲ ਹੈ, 852 ਕਿਰਲੋਸਕਰ ਦਾ ਇੰਜਣ।
ਉਹ ਇੱਧਰ ਹੀ।
ਹਾਂ, ਉਹ ਵੀ ਟਰੈਕਟਰ ਜਮਾਂ ਫੌਜੀ,
ਤੇ ਲਓ ਜੀ, ਇੱਕ ਬਾਈ ਦਾ ਹੈਗਾ ਉਹ ਸਵਰਾਜ 855।
ਪੰਜਾਬ ਨੰਬਰ
ਕਿਹੜਾ ਮਾਡਲ ਆ ਉਹ ਬਾਈ?
ਮਾਡਲ 13, ਕਿਰਲੋਸਕਰ ਦਾ ਇੰਜਣ ਆ, ਪੰਜਾਬ ਨੰਬਰ ਆ। ਮਗਰਲੇ ਟਾਇਰ 70 ਪਏ, ਮੂਹਰਲੇ ਟਾਇਰ 90 ਪਏ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਬਾਈ।
ਤੇ ਬਾਕੀ ਰੀਜਨਲ ਸਾਰਾ ਪੇਂਟ ਪੂਟ ਡੱਕ ਡੁੱਕ ਲੱਗਾ ਗਾ।
ਤੇ ਡਿਮਾਂਡ ਕੀ ਹੈ ਬਾਈ ਉਹਦੀ?
ਡਿਮਾਂਡ ਦਾ ਆਪਾਂ ਕੁਛ ਮਰਜ਼ੀ ਮੰਗੀ ਜਾਈਏ, 4.5 ਲੱਖ ਦਾ ਦੇਣਾ ਯਾਰ।
4.5 ਲੱਖ ਦਾ।
ਹਾਂ, ਕੋਈ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ ਬੰਦਿਆਂ ਦਾ, ਘਰੇ ਆਉਂਦੇ ਆ, ਕੋਈ ਬੜਾ ਫਰਕ ਨਹੀਂ ਹੈਗਾ।
ਤੇ ਠੀਕ ਹੈ ਬਾਈ, ਠੀਕ ਹੈ ਬਾਈ,
ਬਾਕੀ ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ, ਕੈਸ਼ ਦਾ ਕੈਸ਼ ਆ, ਫਸਟ ਕੁਆਲਿਟੀ ਆ।
ਠੀਕ ਠੀਕ ਹੈ ਬਾਈ। ਤੇ ਇਹ
ਬਾਹ ਕੇ ਦੇਖ ਲੈਣ ਬੰਦੇ ਚਾਹੇ ਘੰਟਾ ਯਾਰ ਘਰੇ ਆਉਣ,
ਲਓ ਜੀ, ਬਾਈ ਕਹਿੰਦਾ ਬੇਸ਼ੱਕ ਬਾਹ ਕੇ ਦੇਖ ਲਓ, ਤੇ ਇੰਨੀ ਜ਼ਿੰਮੇਵਾਰੀ ਬਾਈ ਕੋਈ ਨਹੀਂ ਦਿੰਦਾ ਗਾ।
ਇੰਨੀ ਜ਼ਿੰਮੇਵਾਰੀ ਕੋਈ ਨਹੀਂ ਦਿੰਦਾ ਬਾਈ। ਬਾਹ ਕੇ ਦੇਖ ਲੈਣ ਘੰਟਾ, ਆਪਣਾ ਤਾਂ ਇੰਨਾ ਸਾਰੇ ਹੈਗਾ।
ਤੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਟਰੈਕਟਰ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਜੀ।
ਮਾੜਾ ਜਿਹਾ ਨੇੜੇ ਕਰਕੇ ਦਿਖਾ ਦਿਆ ਸਾਰਾ, ਨਾਲੇ ਉਹ ਦਿਖਾ ਦੇ।
ਤੇ ਇਹ ਕਿੱਥੋਂ ਤੱਕ ਛੱਡ ਦੋਗੇ ਬਾਈ ਲਾਸਟ?
ਲਾਸਟ 1.5 ਲੱਖ ਦਾ ਦੇ ਦਾਂਗੇ। ਟਰੈਕਟਰ ਨਵਾਂ ਬਹੁਤ ਆ, ਸਾਰੀ ਮੰਡੀ 'ਚ ਇੱਕ ਟਰੈਕਟਰ ਆ,
ਹਾਂ ਬਾਈ, ਟਰੈਕਟਰ ਮੈਂ ਦੇਖਿਆ ਹੈਗਾ, ਉੱਧਰ ਵੀ ਦੇਖ ਕੇ ਆਇਆ ਮੰਡੀ 'ਚ।
ਚੰਗਾ ਮਿਲਦੀ ਨਹੀਂ ਇਹਦੇ ਨਾਲ ਦਾ ਬਾਈ।
ਹਾਂ, ਇੱਕ ਇਹ ਮਿਲਦੇ ਵੀ ਘੱਟ ਹੈ ਟਰੈਕਟਰ ਇਹ ਹਨਾ।
ਕਿਰਾਏ ਕਰੂਏ ਵਾਲਿਆਂ ਕੋਲ ਭੰਨੇ ਤੋੜੇ ਮਿਲਦੇ ਆ ਕਿਰਾਏ ਵਾਲਿਆਂ ਕੋਲ, ਚੰਗਾ ਟਰੈਕਟਰ ਕਿੱਥੇ ਮਿਲਦਾ ਜੀ। ਕਿਤੇ ਟਰੈਕਟਰ ਦਾ ਟੁੱਚ ਨਹੀਂ ਲੱਗਾ ਕਿਤੇ ਵੀ, ਨਾਲ ਦੇ ਮੀਟਰ ਮੂਟਰ ਸਭ ਚੱਲਦੇ ਆ।
ਲਓ ਜੀ, ਦੇਖ ਸਕਦੇ ਹੋ ਟਰੈਕਟਰ। ਲਓ।
ਡਬਲ ਕਲੱਚ ਆ ਨਾ, ਡਬਲ ਕਲੱਚ
ਹਾਂ, ਦੇਖੋ ਜੀ, ਬਹੁਤ ਸੰਭਾਈ ਚੱਲਿਆ ਲੱਗਦਾ ਟਰੈਕਟਰ। ਬਾਈ ਕਹਿੰਦਾ ਮੀਟਰ ਮੂਟਰ ਸਾਰੇ ਚੱਲਦੇ ਆ ਜੀ ਇਹਦੇ। ਨਹੀਂ ਆਮ ਨੀਵੇਂ ਮਾਡਲਾਂ ਦਾ ਮੀਟਰ ਨਹੀਂ ਚੱਲਦੇ ਹੁੰਦੇ ਨੇ।
ਉਹ ਵੀ ਦਿਖਾ ਦੀ 852। ਬਾਕੀ ਮੈਨੂੰ ਮਾੜਾ ਲਿੰਕ ਪਾ ਦੀ ਚੰਗਾ ਤੇਰਾ, ਆਪਣੇ ਕੋਲ ਟਰੈਕਟਰ ਟਰੂਟਰ ਆਇਆ ਕਰੋ, ਵੀਡੀਓ ਬਣਾ ਕੇ ਪਾ ਦਿਆ ਕਰਾਂਗੇ।
ਹਾਂ, ਲਓ ਜੀ, ਇਹ ਹੈਗਾ ਬਾਈ ਦਾ ਸਵਰਾਜ 855, ਮਾਡਲ ਹੈਗਾ ਜੀ 2013, ਰੇਟ ਹੈਗਾ ਇਹਦਾ 4,65,000, ਕਿਰਲੋਸਕਰ ਇੰਜਨ ਹੈ ਜੀ। ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਉੱਪਰ। ਟਰੈਕਟਰ ਪੂਰਾ ਸਾਫ਼ ਹੈ ਜੀ। ਉਹ ਵੀ ਟਰੈਕਟਰ ਏਅਰ ਫਲੋ ਵੀ ਬਾਈ ਦਾ ਪੂਰਾ ਸਾਫ਼ ਸੀਗਾ ਟਰੈਕਟਰ, ਸਮਾਈ ਚੱਲਿਆ ਸੀ ਟਰੈਕਟਰ ਉਹ ਜੀ। ਤੇ ਇਹ ਵੀ ਦੇਖ ਸਕਦੇ ਹੋ, ਚੰਗਾ ਹੈ ਟਰੈਕਟਰ ਜੀ, ਸਾਰਾ ਓਰੀਜਨਲ ਹੈ, ਕਿਤੋਂ ਕੋਈ ਪੇਂਟ ਨਹੀਂ ਹੋਇਆ ਵਿਆ।
ਉਹ ਨਗਦ ਰੁਪਈਏ
ਜੇ ਕਿਸੇ ਵੀ ਭਰਾ ਨੇ ਟਰੈਕਟਰ ਲੈਣੇ ਹੈ ਜੀ ਤਾਂ ਬਾਈ ਨਾਲ ਗੱਲ ਕਰ ਸਕਦਾ। ਸੰਪਰਕ ਨੰਬਰ ਬਾਈ ਦਾ ਤੁਹਾਨੂੰ ਦਿੱਤਾ ਹੋਇਆ ਹੈਗਾ।
ਪਿੱਛੇ ਵੀ ਇਹਦੇ ਟੈਂਕੀ ਲੱਗੀ ਹੋਈ ਹੈ ਦੂਜੀ ਜੀ, ਡੀਜ਼ਲ ਵਾਲੀ। ਤੇ ਲਓ ਜੀ, ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।